ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। DIG ਹਰਚਰਨ ਸਿੰਘ Bhullar ਤੋਂ ਬਾਅਦ ਜਿਹੜਾ ਇੱਕ ਆਕਾਸ਼ ਬੱਤਾ ਇੱਕ ਸ਼ਖਸ ਆ, ਜਿਹੜਾ ਬਈ ਇੱਕ ਵਕੀਲ ਨਾਲ ਹੁਣ ਇੱਕ ਆਪਸ ਵਿੱਚ ਬਹਿਸ ਹੋ ਜਾਂਦੀ ਆ ਇਹ ਮਾਮਲੇ ਨੂੰ ਲੈ ਕੇ, ਕਿਉਂਕਿ ਇਹ ਵਕੀਲ ਦਾ ਕਹਿਣਾ ਵੀ ਆਕਾਸ਼ ਬੱਤਾ ਵੀ ਕੁਝ ਦੁੱਧ ਕੋਈ ਦੁੱਧ ਧੋਤਾ ਨਹੀਂ ਹੈਗਾ, ਕਹਿੰਦੇ ਆ ਵੀ ਇਹਨੇ DIG ਨੂੰ ਹੱਥ ਪਾਇਆ। ਪਰ ਲੇਕਿਨ ਜਿਹੜੇ ਹੁਣ ਦੇ ਮਾਮਲੇ ਇਹ ਸਾਹਮਣੇ ਆਉਂਦੇ ਆ ਇਹਦੇ ਨਿਕਲ ਕੇ ਵੀ ਜਿਹੜਾ ਕਿ ਖੁਦ ਇਹ ਵੀ- ਖੁਦ ਵੀ ਇੱਕ ਮੁਜਰਮ ਹੈ, ਇਹਦੇ ਤੇ ਵੀ ਕਈ ਐਫ ਆਰ ਦਰਜ ਆ, ਕਈ ਪਰਚੇ ਦਰਜ ਆ। ਤੇ ਹੁਣ ਇਹ ਆਕਾਸ਼ ਬੱਤਾ ਕਹਿਣ ਦਾ ਮਤਲਬ ਇਹ ਕਹਿਣਾ ਇਹਨਾਂ ਦਾ, ਇਹ ਕਹਿੰਦੇ ਆ ਵੀ ਇਹ ਉਹਨਾਂ ਨਾਲ ਮਿਲੇ ਹੋਏ ਆ। ਤਾਂ ਹੁਣ ਇੱਕ ਵੀਡੀਓ ਸਾਹਮਣੇ ਆ ਗਈ ਆ, ਤਾਂ ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਪਹਿਲਾਂ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਦੇ ਵਿੱਚ ਇੱਕ ਵੱਡੀ ਘਟਨਾ ਵਾਪਰਦੀ ਹੈ ਜਦੋਂ ਸਾਬਕਾ ਜਿਹੜੇ ਹੁਣ DIG ਹੋ ਚੁੱਕੇ ਨੇ ਹਰਚਰਨ ਸਿੰਘ Bhullar ਹੋਣਾਂ ਨੂੰ ਅਰੈਸਟ ਕੀਤਾ ਜਾਂਦਾ ਹੈ ਔਰ ਕੰਪਲੇਨੈਂਟ ਦਾ ਨਾਮ ਸਾਹਮਣੇ ਆਉਂਦਾ ਹੈ ਜਦੋਂ ਆਕਾਸ਼ ਬੱਤਾ। ਤਾਂ ਆਕਾਸ਼ ਬੱਤਾ ਦੀਆਂ ਵੀ ਬਹੁਤ ਸਾਰੀਆਂ ਇੰਟਰਵਿਊਜ਼ ਤੁਸੀਂ ਦੇਖ ਚੁੱਕੇ ਹੋਵੋਗੇ। ਉਸ ਤੋਂ ਬਾਅਦ ਇੱਕ ਇੰਟਰਵਿਊ ਆਈ ਸੀ ਹਾਈ ਕੋਰਟ ਦੇ ਵਕੀਲ ਜੋ ਕਿ ਸੁਨੀਲ ਮੱਲਣ ਜੀ ਨੇ, ਉਹਨਾਂ ਦੇ ਵੱਲੋਂ ਇੱਕ ਰਿਪੋਰਟ ਕੱਢ ਕੇ ਲਿਆਂਦੀ ਗਈ ਸੀ ਕਿ ਕਿੰਨੇ ਪਰਚੇ ਜਿਹੜੇ ਆ ਉਹ ਆਕਾਸ਼ ਬੱਤਾ ਤੇ ਆਲਰੇਡੀ ਹੈਗੇ ਨੇ ਔਰ ਆਕਾਸ਼ ਬੱਤਾ ਵੀ ਜਿਹੜਾ ਕੋਈ ਦੁੱਧ ਧੋਤਾ ਨਹੀਂ ਹੈ। ਪਰ ਉਸ ਤੋਂ ਬਾਅਦ ਆਕਾਸ਼ ਬੱਤੇ ਨੇ ਇੱਕ ਇੰਟਰਵਿਊ ਕੀਤੀ ਜਿਸ ਦੇ ਵਿੱਚ ਐਡਵੋਕੇਟ ਹੋਣਾਂ ਦੇ ਉੱਪਰ ਇਲਜ਼ਾਮ ਲਗਾਏ, ਬਹੁਤ ਸਾਰੀਆਂ ਗੱਲਾਂ ਉਸਨੇ ਕਹੀਆਂ ਆਪਣੇ ਜਵਾਬ ਦੇ ਵਿੱਚ ਔਰ ਉਸਨੇ ਇੱਥੇ ਤੱਕ ਵੀ ਕਿਹਾ ਕਿ ਜੇ ਇਹ ਲਾ ਅਫਸਰ ਕੁਝ ਕਰਦੇ ਤਾਂ ਸਾਨੂੰ ਸ਼ਿਕਾਇਤ ਕਰਨ ਦੀ ਕੋਈ ਲੋੜ ਨਹੀਂ ਸੀ ਪੈਣੀ। ਤਾਂ ਹੁਣ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਐਡਵੋਕੇਟ ਸੁਨੀਲ ਮੱਲਣ ਜੀ ਕੋਲ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੱਲਣ ਸਾਹਿਬ, ਆਪਾਂ ਇੱਥੇ ਹੀ ਸ਼ੁਰੂ ਕਰਦੇ ਹਾਂ। ਕਿਉਂ ਤੁਸੀਂ ਪਿੱਛੇ ਪਏ ਹੋ ਆਕਾਸ਼ ਬੱਤੇ ਦੇ?
ਮੈਂ ਬਿਲਕੁਲ ਨਹੀਂ ਪਿੱਛੇ ਪਿਆ ਕਿਸੇ ਦੇ, ਨਾ ਮੇਰਾ ਕੋਈ ਐਸਾ ਰੋਲ ਹੈ, ਨਾ ਮੇਰੀ ਕੋਈ ਮਨਸ਼ਾ ਹੈ। ਆਪਾਂ ਇੱਕ ਇਸ ਮੁੱਦੇ ਤੇ ਕਿ CBI ਤੱਕ ਕਿਵੇਂ ਪਹੁੰਚ ਕਰਦਾ ਆਦਮੀ, ਉਹਦੇ ਨਾਲ ਕੀ ਹਕੀਕਤ ਹੁੰਦੀ ਹੈ, ਉਹਦੇ ਤੇ ਆਪਾਂ ਇੱਕ ਸ਼ੋਅ ਕੀਤਾ। ਉਹਦੇ ਵਿੱਚ ਵੀ ਮੈਂ ਕਿਹਾ ਵੀ ਇਹ ਬੰਦਾ ਬਹੁਤ ਵਧੀਆ ਕੰਮ ਕੀਤਾ ਇਹਨੇ, ਬਟ ਇਹ ਕੋਈ ਸਧਾਰਨ ਇਨਸਾਨ ਨਹੀਂ ਹੈ ਵੀ ਜਿਹਦੇ ਕਰਕੇ ਵੀ ਇਹ ਡੀਜੀ DIG ਨੂੰ ਹੱਥ ਪਾ ਲਿਆ। ਮਤਲਬ ਕਿ ਚਪੜਾਸੀ ਨਹੀਂ ਫੜਾਇਆ ਜਾਂਦਾ, ਮੌਕੇ ਤੇ ਪੈਸੇ ਲਏ ਹੁੰਦੇ ਉਹਨੇ ਤਾਂ ਨਹੀਂ ਉਹ ਫੜਾਇਆ ਜਾਂਦਾ, ਤੇ DIG ਨੂੰ ਹੱਥ ਪਾਉਣਾ ਇੰਨਾ ਸੌਖਾ ਨਹੀਂ ਸੀ। ਮਤਲਬ ਸ਼ਹਿਰ ਕੀ ਜ਼ਿਲ੍ਹਾ ਹਿਲਾਤਾ ਵਾਲੀ ਗੱਲ ਹੈ, ਪੰਜਾਬ ਹੀ ਹਿੱਲ ਗਿਆ ਪੂਰਾ, ਸਾਰੇ ਵਰਲਡ 'ਚ ਇਸ ਵੇਲੇ ਥੂ ਥੂ ਹੋ ਰਹੀ ਹੈ। ਇਹ ਇਸ ਲੈਵਲ ਦੇ ਅਫਸਰ ਵੀ ਕਰਪਟ ਨੇ, ਨੋ ਡਾਊਟ। ਪਹਿਲਾਂ ਸੁਮੇਧ ਸਿੰਘ ਸੈਣੀ ਤੇ ਵੀ ਇਹ ਗੱਲਾਂ ਆਉਂਦੀਆਂ ਪਈਆਂ, ਹੋਰ ਬਥੇਰੇ ਕਰਪਟ ਅਫਸਰਾਂ ਦੇ ਉੱਤੇ ਗੱਲਾਂ ਆਉਂਦੀਆਂ ਪਈਆਂ। ਸੋ ਇਹ ਗੱਲ ਦੀ ਮੈਂ ਐਪਰੀਸ਼ੀਏਟ ਕੀਤੀ ਕਿ ਬੱਤਾ ਨੇ ਕੁਝ ਚੰਗਾ ਕੰਮ ਕੀਤਾ, ਬਟ ਇਹ ਬੰਦਾ ਪਹੁੰਚ ਵਾਲਾ ਹੈ, ਆਮ ਨਹੀਂ ਹੈ। ਮੰਡੀ ਗੋਬਿੰਦਗੜ੍ਹ, ਖੰਨਾ, ਅਮਲੋਹ, ਇਸ ਇਲਾਕਿਆਂ ਚੋਂ ਬੜੀਆਂ ਹੀ ਕਾਲਾਂ ਆਈਆਂ, ਜੇ ਕਹਾਂ ਤੇ ਦੋ ਤਿੰਨ ਸੌ ਕਾਲਾਂ ਆਈਆਂ। ਉਹ ਕਹਿੰਦੇ, ਮੱਲਨ ਸਾਹਿਬ, ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ? ਮੈਂ ਕਿਹਾ ਦੇਖੋ, ਪ੍ਰੋਸੀਜਰ ਦੱਸ ਰਿਹਾ, ਹਰਕਤ ਦੱਸ ਰਹੀ ਹੈ। ਹੁਣ ਜਿਹੜੇ ਬੰਦੇ ਦੀਆਂ ਲੱਤਾਂ ਟੁੱਟੀਆਂ, ਮੈਂ ਕਹਾਂ ਐਵਰੈਸਟ ਤੇ ਪਹੁੰਚ ਗਿਆ ਬਗੈਰ ਫੌੜੀਆਂ ਤੋਂ, ਤੇ ਗਲਤ ਹੈ ਨਾ। ਤੇ ਹੁਣ ਜਿਹੜਾ ਬੰਦਾ ਉੱਡ ਕੇ ਪਹੁੰਚਿਆ ਤੇ ਉਹਦੇ ਕੋਲ ਕੋਈ ਤਾਂ ਰਿਸੋਰਸਿਸ ਹੈਗੇ ਨੇ। ਸੋ ਫਿਰ ਉਹਨਾਂ ਨੇ ਮੈਨੂੰ ਸੂਚਨਾਵਾਂ ਭੇਜੀਆਂ, ਪਰਿਵਾਰਿਕ ਹੱਕ ਦੂਤ ਕੀ ਨੇ, ਪਰਿਵਾਰਿਕ ਜ਼ਿੰਮੇਵਾਰੀਆਂ ਕੀ ਨਿਭਾ ਰਿਹਾ, ਸੋਸ਼ਲੀ ਇਹ ਕੀ ਕੰਮ ਕਰਦਾ ਹੈ, ਤੇ ਬਾਕੀ ਵੀ ਜਿਹੜਾ ਮਤਲਬ ਪੋਲੀਟੀਕਲੀ ਵੀ ਇਹ ਕਿਸ ਤਰ੍ਹਾਂ ਕਨੈਕਟਡ ਹੈ। ਤੇ ਉਹ ਜਦੋਂ ਸੂਚਨਾ ਆਈਆਂ, ਸੂਚਨਾ ਤੋਂ ਬਾਅਦ ਉਹਦੀ ਥੋੜ੍ਹੀ ਬਹੁਤ ਘੋਖ ਕੀਤੀ ਗਈ ਕਿ ਵਾਕਈ ਕੋਈ ਫੇਕ ਐਫ ਆਈ ਆਰ ਨਹੀਂ ਮੇਰੇ ਤੱਕ ਆਈ, ਤੇ ਕਿਸੇ ਨੂੰ ਉਹਨੇ ਨਕਾਰਿਆ ਵੀ ਨਹੀਂ। ਜਿਹੜੀਆਂ ਮੈਂ ਨਹੀਂ ਦੱਸੀਆਂ ਉਹਨੇ ਉਹ ਵੀ ਦੱਸੀਆਂ, ਪਰ ਜਿਹੜੀਆਂ ਮੈਂ ਦੱਸੀਆਂ ਚਾਹੇ ਉਹ ਖਾਰਜ ਹੋ ਗਈਆਂ, ਮੈਂ ਇਹ ਵੀ ਨਹੀਂ ਕਲੇਮ ਕੀਤਾ ਵੀ ਇਹ ਚੱਲਦੀਆਂ ਕਿ ਬੰਦ ਹੋ ਗਈਆਂ। ਆਪਾਂ ਤਾਂ ਕਿਹਾ ਵੀ ਇਸ ਬੰਦੇ ਦਾ ਜਿਹੜਾ ਲੀਗਲ ਕਹਿ ਲਈਏ ਕ੍ਰਾਈਮ ਕੁੰਡਲੀ, ਉਹਦੇ ਮੁਤਾਬਕ ਇਹ ਐਫ ਆਈ ਆਰ ਹੈਗੀ ਹੈ। ਮਤਲਬ ਕੁਛ ਤੇ ਵਜ੍ਹਾ ਬਣੀ ਤਾਂ।
ਹਾਂਜੀ, ਇਹ ਬਈ ਜੋ ਕਿ ਵਕੀਲ ਹੈ, ਐਡਵੋਕੇਟ ਹੈ ਜਿਹੜਾ ਕਿ ਹੁਣ ਪੂਰਾ ਮਾਮਲਾ ਕੀ ਆ, ਜਿਹੜਾ ਆਕਾਸ਼ ਬੱਤਾ ਇਹਨੇ ਜਿਹਦੇ ਹੁਣ ਆਪਾਂ ਕਹਿ ਦਈਏ ਵੀ ਸਾਰੀ ਇਨਫੋਰਮੇਸ਼ਨ ਸੀਬੀਆਈ ਨੂੰ ਪਹੁੰਚਾ ਦਿੱਤੀ ਜਾਂਦੀ ਆ ਉਹਨਾਂ ਦੀ, ਤੇ ਹੁਣ ਇਹ ਮਾਮਲੇ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਰੇਡ ਪੈਂਦੀ ਹੈ ਸੀਬੀਆਈ ਦੀ, ਸੱਤ ਕਰੋੜ ਰੁਪਈਆ ਬਰਾਮਦ ਹੁੰਦਾ, ਦੋ ਕਿਲੋ ਸੋਨਾ, ਬੈਂਕ ਲੋਕਰ ਖੰਗਾਲੇ ਜਾਂਦੇ ਆ। ਇਸ ਮਾਮਲੇ ਨੂੰ ਲੈ ਕੇ ਬਾਅਦ ਦੇ ਵਿੱਚ ਹੁਣ ਕੀ ਪੰਗਾ ਖੜਾ ਹੋ ਜਾਂਦਾ ਉਦੋਂ ਹੀ ਦੇਖਦੀ ਆ। ਹੁਣ ਆਕਾਸ਼ ਬੱਤਾ ਜਿਹੜਾ ਇੱਕ ਆਪਾਂ ਕਹਿ ਦਈਏ ਵੀ ਗੋਬਿੰਦਗੜ੍ਹ ਦੇ ਉੱਥੋਂ ਦੇ ਰਹਿਣ ਵਾਲੇ ਤੇ ਉੱਥੋਂ ਦੇ ਲੋਕ, ਇਹ ਜਿਹੜੇ ਵਕੀਲ ਆ, ਇਹਨਾਂ ਦਾ ਕਹਿਣਾ ਇਹ ਆ ਵੀ ਅਸੀਂ ਕਿਹਾ ਸੀ, ਇੱਕ ਵੀਡੀਓ ਪਾਈ ਹੋਊਗੀ ਇਹਨਾਂ ਨੇ ਵੀ ਉਹਦੇ ਵਿੱਚ ਕਿਹਾ ਵੀ ਕਿਹਾ ਇਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਜਿਹੜਾ ਡੀਆਈਜੀ ਨੂੰ ਹੱਥ ਪਾਉਣਾ ਕੋਈ ਮਾਮੂਲੀ ਗੱਲ ਨਹੀਂ। ਫਿਰ ਬਾਅਦ ਦੇ ਵਿੱਚ ਮੰਡੀ ਗੋਬਿੰਦਗੜ੍ਹ ਦੇ ਵਿੱਚੋਂ ਮੈਨੂੰ ਉੱਥੋਂ ਕਾਲਾਂ ਆਈਆਂ ਤਿੰਨ ਸੌ ਦੇ ਕਰੀਬ, ਵੀ ਉਸ ਲੋਕਾਂ ਨੇ ਕਿਹਾ ਵੀ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ, ਇਹ ਖੁਦ ਇੱਕ ਮੁਜਰਮ ਆ, ਕਈ ਪਰਚੇ ਦਰਜ ਆ, ਕਈ ਤਲਾਕ ਵੀ ਹੋਏ, ਕਿੰਨੇ ਤਾਂ ਇਹਨੇ ਵਿਆਹ ਹੀ ਕਰਾ ਲਏ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਇਹ ਮਾਮਲਾ ਆਪਸ ਵਿੱਚ ਬਹਿਸ ਹੋ ਜਾਂਦੀ ਆ ਇਹ ਵਕੀਲ ਨਾਲ, ਤੇ ਹੁਣ ਇਹਨਾਂ ਨੂੰ ਕਈ ਗੈਂਗਸਟਰਾਂ ਵੱਲੋਂ ਫੋਨ ਆਉਂਦੇ ਆ, ਧਮਕੀਆਂ ਆਉਂਦੀਆਂ, ਤੇ ਬਈ ਇਸ ਮਾਮਲੇ ਨੂੰ ਲੈ ਕੇ ਮਾਮਲਾ ਅੱਗੇ ਹੋਰ ਪਹੁੰਚ ਗਿਆ। ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਜਲਦ ਸਾਂਝੀ ਕਰਾਂਗੇ। ਆਕਾਸ਼ ਬੱਤਾ ਮੁਜਰਮ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਜਿਵੇਂ ਇਹਨਾਂ ਦਾ ਦੱਸਣਾ ਵੀ ਕਈ ਪਰਚੇ ਆ ਦਰਜ ਇਹਨਾਂ ਤੇ, ਗੋਬਿੰਦ ਮੰਡੀ ਗੋਬਿੰਦਗੜ੍ਹ ਦੇ ਲੋਕਾਂ ਦਾ ਕਹਿਣਾ। ਤੇ ਇਸ ਮਾਮਲੇ ਨੂੰ ਲੈ ਕੇ ਹੁਣ DIG ਹਰਚਰਨ ਸਿੰਘ Bhullar ਦੀ ਤਾਂ ਗ੍ਰਿਫਤਾਰੀ ਹੋ ਜਾਂਦੀ ਹੈ ਸੀਬੀਆਈ ਵੱਲੋਂ, ਤੇ ਉਹਦੇ ਵਿੱਚ ਹੁਣ ਉਹ ਤਾਂ ਕੋਰਟ ਫੈਸਲਾ ਕਰੂਗੀ। ਪਰ ਜਿਹੜਾ ਇਸ ਮਾਮਲੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਬਈ, ਇਹ ਵਕੀਲ ਵਕੀਲ ਸੱਚਾ ਜਾਂ ਆਕਾਸ਼ ਬੱਤਾ ਸੱਚਾ, ਤਾਂ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।